ਸਮਰਾਲੇ ਉੱਥੇ ਮੈਂ ਕੰਪਲੇਂਟ ਇੱਕ ਦਰਜ ਕਰਵਾਈ ਆ ਕਿ ਬਈ ਇੱਦਾਂ ਇੱਦਾਂ ਮੈਂ ਇੱਕ ਆਰਟਿਸਟ ਹਾਂ ਅਤੇ ਇਹਨਾਂ ਨੇ ਮੇਰੀ ਇੱਦਾਂ ਡਿਸਰਿਸਪੈਕਟ ਕੀਤੀ ਆ ਅਤੇ ਮੈਨੂੰ ਮੇਰੀ ਐਫ ਆਈ ਆਰ ਦਰਜ ਕਰੋ। ਤੇ ਆਪਾਂ ਮੈਂ ਕਿਹਾ ਕਿ ਮੈਂ ਨਹੀਂ ਜਾਣਾ ਹੈਗਾ, ਮੈਂ ਨੀਚੇ ਪਰਫੋਰਮ ਨਹੀਂ ਕਰਨੀ ਹੈਗੀ, ਮੈਂ ਸਟੇਜ 'ਤੇ ਪਰਫੋਰਮ ਕਰਨੀ ਆ। ਬੈਣੀਪਾਲ ਡੀ ਜੇ ਆ ਕੋਈ, ਉਹਨਾਂ ਦੇ ਸਟੇਜ 'ਤੇ ਮੈਂ ਪਰਫੋਰਮ ਕਰ ਰਹੀ ਸੀਗੀ। ਫਿਰ ਵੀ ਉਹਨਾਂ ਨੇ ਇਹੀ ਗੱਲ ਕਹਿਣੀ ਸੀ, ਸਿਮਰ ਤੇਰਾ ਸਿਰ ਫਟ ਗਿਆ ਨਾ, ਕੋਈ ਗੱਲ ਨਹੀਂ, ਬਾਅਦ 'ਚ ਪੱਟੀ ਕਰਾ ਦਾਂਗੇ, ਪਹਿਲਾਂ ਅਸੀਂ ਇਹਨਾਂ ਤੋਂ ਪੇਮੈਂਟ ਲੈ ਲਈਏ। ਜੀ ਇਹ ਵੀਡੀਓ ਸੀਗੀ ਸਮਰਾਲੇ ਦੀ ਔਰ ਗਿੱਲ ਪੈਲਸ ਦੀ ਇਹ ਵੀਡੀਓ ਸੀਗੀ। ਇਹਦੇ ਲਈ ਮੇਰਾ ਇਹੀ ਰੁੱਖ ਆ ਕਿ ਮੈਂ ਆਪਦੀ ਸੈਲਫ ਰਿਸਪੈਕਟ ਲਈ ਮਾਨ ਹਾਨੀ ਦਾ ਕੇਸ ਕਰਨਾ ਉਸ ਬੰਦੇ ਤੇ ਜਿਹਨੇ ਮੇਰੇ ਗਲਾਸ ਮਾਰਿਆ ਸੀ, ਹੋਰ ਮੇਰੀ ਕਿਸੇ ਨਾਲ ਕੋਈ ਬਹਿਸ ਨਹੀਂ। ਪ੍ਰੋਗਰਾਮ ਸਾਰਾ ਫਿਨਿਸ਼ ਹੋ ਗਿਆ ਸੀਗਾ ਤੇ ਨੀਚੇ ਆ ਕੇ ਮੈਨੂੰ, ਇਹ ਕਾਮਨ ਜਿਹੀ ਗੱਲ ਹੈ, ਹਮੇਸ਼ਾ ਹੀ ਕਹਿੰਦੇ ਹੁੰਦੇ ਕੁੜੀਆਂ ਨੂੰ, ਡਾਂਸਰਸ ਜਿਹੜੀਆਂ ਕੁੜੀਆਂ ਹੁੰਦੇ ਪਰਫੋਰਮ ਕਰਦੀਆਂ ਆਰਕੈਸਟਰਾ 'ਚ, ਪਰ ਉਹ ਸ਼ਰਾਬੀ ਸੀਗੇ ਤੇ ਮੈਂ ਉਹਨਾਂ ਨੂੰ ਕਿਹਾ ਕਿ ਮੈਂ ਨਹੀਂ ਆਉਣਾ ਸਟੇਜ ਦੇ ਨੀਚੇ ਆ ਕੇ ਡਾਂਸ ਨਹੀਂ ਕਰਨਾ ਮੈਂ, ਹੈ ਨਾ। ਤੇ ਉਸ ਤੋਂ ਬਾਅਦ ਉਹਨਾਂ ਨੇ ਕੀ ਕੀਤਾ ਕਿ ਮੇਰੇ ਗਲਾਸ ਚੱਕ ਕੇ ਮਾਰਿਆ ਇੱਕ ਮੁੰਡੇ ਨੇ ਉਹਨਾਂ ਦੇ ਵਿੱਚੋਂ। ਹਾਂਜੀ, ਮੈਨੂੰ ਕਹਿ ਰਹੇ ਸੀਗੇ ਕਿ ਤੁਸੀਂ ਨੀਚੇ ਫਲੋਰ 'ਤੇ ਪਰਫੋਰਮ ਕਰੋ, ਸਟੇਜ ਤੋਂ ਨੀਚੇ ਆ ਕੇ। ਪਿਆਰ ਨਾਲ ਕੋਈ ਇੱਜ਼ਤ ਮਾਨ ਨਾਲ ਬੁਲਾਉਂਦਾ ਤਾਂ ਆਪਾਂ ਲੇਡੀਜ਼ ਨਾਲ ਨੀਚੇ ਜਾ ਕੇ ਡਾਂਸ ਵੀ ਕਰੀਦਾ ਆ। ਉਹਨਾਂ ਨੂੰ ਆਪਦੀ ਪੇਮੈਂਟ ਨਾਲ ਮਤਲਬ ਹੁੰਦਾ ਆ, ਜਿਨ੍ਹਾਂ ਨੇ ਸ਼ੋਅ ਬੁੱਕ ਕਰਾਇਆ ਹੁੰਦਾ, ਉਹਨਾਂ ਦੀ ਆਰਟਿਸਟ ਦੀ ਕੋਈ ਰਿਸਪੋਂਸਿਬਿਲਿਟੀ ਨਹੀਂ ਹੁੰਦੀ। ਤੇ ਫਿਰ ਉਹ ਕਹਿੰਦੇ ਆ ਕਿ ਠੀਕ ਹੈ ਤੂੰ ਜਾ, ਪਰੇ ਜਾ। ਮੈਂ ਕਿਹਾ ਕਿ ਕਿਉਂ ਜਾਵਾਂ ਮੈਂ?
ਸੋਸ਼ਲ ਮੀਡੀਆ ਤੇ ਇੱਕ ਵੀਡੀਓ ਲਗਾਤਾਰ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਇੱਕ ਮਹਿਲਾ ਦੇ ਵੱਲੋਂ ਗਾਲੀ ਗਲੋਚ ਕੀਤਾ ਜਾਂਦਾ। ਹਾਲਾਂਕਿ ਸਟੇਜ ਪ੍ਰੋਗਰਾਮ ਤੇ ਇਹ ਸਾਰੀ ਜਿਹੜੀ ਹੈ ਗੱਲਬਾਤ ਹੋਈ ਹੈ। ਆਖਿਰ ਕੀ ਪੂਰਾ ਮਾਮਲਾ ਸੀ, ਗੱਲਬਾਤ ਕਰਾਂਗੇ, ਸਾਡੇ ਨਾਲ ਸਿਮਰ ਸੰਧੂ ਜੀ ਨੇ। ਮੈਮ, ਸਭ ਤੋਂ ਪਹਿਲਾਂ ਕੀ ਪੂਰਾ ਮਾਮਲਾ ਸੀ ਔਰ ਕਿੱਥੇ ਦੀ ਉਹ ਵੀਡੀਓ ਸੀ?
ਜੀ ਇਹ ਵੀਡੀਓ ਸੀਗੀ ਸਮਰਾਲੇ ਦੀ ਔਰ ਗਿੱਲ ਪੈਲਸ ਦੀ ਇਹ ਵੀਡੀਓ ਸੀਗੀ। ਤੇ ਮੈਨੂੰ ਕਿਸੇ ਨੇ ਇੱਧਰੋਂ ਲਾਡੀ ਗਿੱਲ ਦਾ ਇੱਕ ਬੰਦਾ ਆ ਜਿਹਨੇ ਫੋਨ ਆਇਆ ਕਿ ਮਤਲਬ ਇੱਕ ਮਹੀਨਾ ਪਹਿਲਾਂ ਇਹ ਸ਼ੋਅ ਬੁੱਕ ਕਰਵਾਇਆ ਸੀ ਉਹਨੇ ਮੈਨੂੰ। ਤੇ ਉਸ ਤੋਂ ਬਾਅਦ ਮੈਂ ਜਾਨੀ ਉੱਥੇ ਅਚਾਨਕ ਉੱਥੇ ਆਪਣਾ ਕੀ ਕਹਿੰਦੇ ਆ ਬੈਣੀਪਾਲ ਡੀ ਜੇ ਆ ਕੋਈ, ਉਹਨਾਂ ਦੇ ਸਟੇਜ 'ਤੇ ਮੈਂ ਪਰਫੋਰਮ ਕਰ ਰਹੀ ਸੀਗੀ। ਤੇ ਉੱਥੇ ਫਿਰ ਉਹ ਮੁੰਡੇ ਮੈਨੂੰ ਕਹਿੰਦੇ ਆ ਕਿ ਤੁਸੀਂ ਨਾ ਨੀਚੇ ਆ ਕੇ ਡਾਂਸ ਕਰੋ। ਮਤਲਬ ਪੂਰਾ ਪ੍ਰੋਗਰਾਮ ਸਾਰਾ ਫਿਨਿਸ਼ ਹੋ ਗਿਆ ਸੀਗਾ ਤੇ ਨੀਚੇ ਆ ਕੇ ਮੈਨੂੰ, ਇਹ ਕਾਮਨ ਜਿਹੀ ਗੱਲ ਹੈ, ਹਮੇਸ਼ਾ ਹੀ ਕਹਿੰਦੇ ਹੁੰਦੇ ਕੁੜੀਆਂ ਨੂੰ, ਡਾਂਸਰਸ ਜਿਹੜੀਆਂ ਕੁੜੀਆਂ ਹੁੰਦੇ ਪਰਫੋਰਮ ਕਰਦੀਆਂ ਆਰਕੈਸਟਰਾ 'ਚ, ਕਿ ਨੀਚੇ ਆ ਕੇ ਤੁਸੀਂ ਡਾਂਸ ਕਰੋ। ਕਈ ਕੁੜੀਆਂ ਚੱਲ ਜਾਂਦੀਆਂ, ਆਪਦੀ ਮਰਜ਼ੀ ਹੁੰਦੀ ਹੈ, ਹੈ ਨਾ। ਤੇ ਆਪਾਂ ਮੈਂ ਕਿਹਾ ਕਿ ਮੈਂ ਨਹੀਂ ਜਾਣਾ ਹੈਗਾ, ਮੈਂ ਨੀਚੇ ਪਰਫੋਰਮ ਨਹੀਂ ਕਰਨੀ ਹੈਗੀ, ਮੈਂ ਸਟੇਜ 'ਤੇ ਪਰਫੋਰਮ ਕਰਨੀ ਆ। ਤੇ ਫਿਰ ਉਹ ਕਹਿੰਦੇ ਆ ਕਿ ਠੀਕ ਹੈ ਤੂੰ ਜਾ, ਪਰੇ ਜਾ। ਮੈਂ ਕਿਹਾ ਕਿ ਕਿਉਂ ਜਾਵਾਂ ਮੈਂ, ਕਾਹਤੋਂ ਜਾਵਾਂ? ਜੇ ਮੈਂ ਤੁਹਾਡੀ ਗੱਲ ਨਹੀਂ ਮੰਨੀ ਤਾਂ ਮੈਂ ਸਟੇਜ ਤੋਂ ਪਰੇ ਜਾਵਾਂ ਕਿਉਂ? ਫੁਕਰਾਪੰਤੀ ਮੈਨੂੰ ਦਿਖਾਉਂਦੇ ਪਏ ਸੀ ਉਹ। ਤੇ ਉਸ ਤੋਂ ਬਾਅਦ ਉਹਨਾਂ ਨੇ ਕੀ ਕੀਤਾ ਕਿ ਮੇਰੇ ਗਲਾਸ ਚੱਕ ਕੇ ਮਾਰਿਆ ਇੱਕ ਮੁੰਡੇ ਨੇ ਉਹਨਾਂ ਦੇ ਵਿੱਚੋਂ, ਗਲਾਸ ਚੱਕ ਕੇ ਮਾਰਿਆ। ਤੇ ਫਿਰ ਮੈਂ ਜਦੋਂ ਉਹਨਾਂ ਨੇ ਮੇਰੀਆਂ ਬਾਹਾਂ ਬੂਹਾਂ ਫੜੀਆਂ ਉੱਧਰ ਲੈ ਗਏ, ਫਿਰ ਉਹ ਮੈਂ ਗਾਲਾਂ ਜਿਹੜੀਆਂ ਕੱਢੀਆਂ ਵਾ ਉੱਥੋਂ ਤੱਕ ਤੁਸੀਂ ਵੀਡੀਓ ਦੇਖੀ ਹੈ ਨਾ। ਇਹ ਹੋਈ ਸੀ ਗੱਲ ਉੱਥੇ ਜੀ।
ਮੈਮ, ਜਿਹੜਾ ਗਲਾਸ ਮਾਰਿਆ ਉਹ ਕੀ ਵਜ੍ਹਾ ਹੋ ਗਈ ਕਿ ਗਲਾਸ ਤੁਹਾਨੂੰ ਸਟੇਜ ਤੋਂ ਨੀਚੇ ਬੁਲਾਇਆ ਜਾ ਰਿਹਾ ਸੀ ਤਾਂ ਕਰਕੇ?
ਹਾਂਜੀ, ਮੈਨੂੰ ਕਹਿ ਰਹੇ ਸੀਗੇ ਕਿ ਤੁਸੀਂ ਨੀਚੇ ਫਲੋਰ 'ਤੇ ਪਰਫੋਰਮ ਕਰੋ, ਸਟੇਜ ਤੋਂ ਨੀਚੇ ਆ ਕੇ।
ਤੇ ਮੈਂ ਕਿਹਾ ਮੈਂ ਸਟੇਜ ਤੋਂ ਨੀਚੇ ਆ ਕੇ ਪਰਫੋਰਮ ਨਹੀਂ ਕਰਨੀ ਹੈਗੀ, ਮੈਂ ਨਹੀਂ ਕਰਦੀ ਪਰਫੋਰਮ ਸਟੇਜ ਤੋਂ ਨੀਚੇ। ਹਾਂ, ਮੈਂ ਕਰਦੀ ਹਾਂ ਜਦੋਂ ਲੇਡੀਜ਼ ਵਗੈਰਾ ਮੈਨੂੰ ਅਪਰੋਚ ਕਰਦੀਆਂ ਨੇ ਜਾਂ ਉਹਨਾਂ ਨੂੰ ਮੈਂ ਕਹਿੰਦੀ ਹਾਂ, ਮੈਂ ਕਹਿੰਦੀ ਹਾਂਜੀ, ਕੋਈ ਪਿਆਰ ਨਾਲ, ਕੋਈ ਇੱਜ਼ਤ ਮਾਨ ਨਾਲ ਬੁਲਾਉਂਦਾ ਤਾਂ ਆਪਾਂ ਲੇਡੀਜ਼ ਨਾਲ ਨੀਚੇ ਜਾ ਕੇ ਡਾਂਸ ਵੀ ਕਰੀਦਾ ਆ। ਪਰ ਉਹ ਸ਼ਰਾਬੀ ਸੀਗੇ ਅਤੇ ਮੈਂ ਉਹਨਾਂ ਨੂੰ ਕਿਹਾ ਕਿ ਮੈਂ ਨਹੀਂ ਆਉਣਾ ਸਟੇਜ ਦੇ ਨੀਚੇ ਆ ਕੇ ਡਾਂਸ ਨਹੀਂ ਕਰਨਾ ਮੈਂ, ਹੈ ਨਾ। ਅਤੇ ਫਿਰ ਉਹਨਾਂ ਨੇ ਕੀ ਕੀਤਾ ਕਿ ਆਪਣੇ ਐਟੀਟਿਊਡ ਦੇ ਵਿੱਚ, ਪੈਸੇ ਦੀ ਧੌਂਸ ਦੇ ਵਿੱਚ, ਜਿਵੇਂ ਹੈ ਨਾ ਕਹਿੰਦੇ ਆਪਾਂ, ਅਤੇ ਮੈਨੂੰ ਕਹਿੰਦੇ ਕਿ ਜਾ ਚੱਲ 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 ਤੂੰ ਨੀਚੇ ਚੱਲ ਸਟੇਜ 'ਤੇ। ਮੈਂ ਮੈਂ ਕਿਹਾ ਮੈਂ ਕਿਉਂ ਜਾਵਾਂ?
ਤੁਹਾਨੂੰ ਕੁਝ ਨੌਜਵਾਨ ਜਾਂ ਕੁਝ ਤੁਹਾਡੇ ਆਰਗੇਨਾਈਜ਼ਰ ਉਹ ਰੋਕ ਵੀ ਰਹੇ ਸੀਗੇ ਕਿ ਅ, ਅ, ਗਾਲਾਂ ਨਾ ਕੱਢੋ।
ਹਾਂ, ਗਾਲਾਂ ਉਹ ਆਪ ਤਾਂ ਕੱਢ ਆਪ ਤਾਂ ਉਹ ਕੱਢ ਨਹੀਂ ਸਕੇ ਗਾਲਾਂ ਉਹਨਾਂ ਨੂੰ, ਉਹ ਗਾਲਾਂ ਨਹੀਂ ਕੱਢ ਸਕਦੇ ਸੀ, ਕਮ ਸੇ ਕਮ ਉਹਨਾਂ ਨੂੰ ਮੇਰੀ ਸਪੋਰਟ ਤਾਂ ਕਰਨੀ ਚਾਹੀਦੀ ਸੀ। ਉਹਨਾਂ ਨੂੰ ਇਹ ਤਾਂ ਕਹਿਣਾ ਚਾਹੀਦਾ ਸੀ ਕਿ ਬ ਬਾਈ ਤੁਸੀਂ ਗਲਾਸ ਕਿਉਂ ਮਾਰਿਆ? ਉਹਨਾਂ ਨੇ ਇੱਕ ਮੁੱਦਾ ਤੱਕ ਇਹ ਚੱਕਿਆ ਨਹੀਂ। ਜੇ ਬਾਈ ਚਾਂਸ ਚਲੋ ਨਹੀਂ ਵੱਜਿਆ ਉਹ, ਜੇ ਵੱਜ ਜਾਂਦਾ ਫਿਰ ਵੀ ਉਹਨਾਂ ਨੇ ਇਹੀ ਗੱਲ ਕਹਿਣੀ ਸੀ, ਸਿਮਰ ਤੇਰਾ ਸਿਰ ਫਟ ਗਿਆ ਨਾ, ਕੋਈ ਗੱਲ ਨਹੀਂ, ਬਾਅਦ 'ਚ ਪੱਟੀ ਕਰਾ ਦਾਂਗੇ, ਪਹਿਲਾਂ ਅਸੀਂ ਇਹਨਾਂ ਤੋਂ ਪੇਮੈਂਟ ਲੈ ਲਈਏ। ਉਹਨਾਂ ਨੂੰ ਆਪਦੀ ਪੇਮੈਂਟ ਨਾਲ ਮਤਲਬ ਹੁੰਦਾ ਹੈ, ਜਿਨ੍ਹਾਂ ਨੇ ਸ਼ੋਅ ਬੁੱਕ ਕਰਾਇਆ ਹੁੰਦਾ, ਉਹਨਾਂ ਦੀ ਆਰਟਿਸਟ ਦੀ ਕੋਈ ਰਿਸਪੋਂਸਿਬਿਲਿਟੀ ਨਹੀਂ ਹੁੰਦੀ।
ਬੰਦਿਆਂ ਨੂੰ ਪਛਾਣਦੇ ਹੋ? ਕੌਣ ਬੰਦੇ ਸੀਗੇ, ਕਿੰਨੇ ਕੁ ਬੰਦੇ ਸੀ?
ਨਹੀਂ, ਐਕਚੁਅਲ 'ਚ ਮੈਂ ਪਹਿਚਾਣਦੀ ਨਹੀਂ ਹੈਗੀ ਉਹਨਾਂ ਨੂੰ ਚੱਜ ਨਾਲ, ਪਰ ਮੈਨੂੰ ਇੱਕ ਬੰਦਾ ਜਿਹੜਾ ਹੈਗਾ ਆ ਜਿਹਨੇ ਮੇਰੇ ਗਲਾਸ ਮਾਰਿਆ, ਉਹਦੀ ਮੈਨੂੰ ਪਹਿਚਾਣ ਆ।
ਜੀ, ਹੁਣ ਇਸ ਦੇ ਲਈ ਅੱਗੇ ਤੁਹਾਡਾ ਕੀ ਰੁਖ ਹੈਗਾ?
ਹਾਂਜੀ। ਇਹਦੇ ਲਈ ਮੇਰਾ ਇਹੀ ਰੁੱਖ ਆ ਕਿ ਮੈਂ ਆਪਦੀ ਸੈਲਫ ਰਿਸਪੈਕਟ ਲਈ ਮਾਨ ਹਾਨੀ ਦਾ ਕੇਸ ਕਰਨਾ ਉਸ ਬੰਦੇ 'ਤੇ ਜਿਹਨੇ ਮੇਰੇ ਗਲਾਸ ਮਾਰਿਆ ਸੀ। ਹੋਰ ਮੇਰੀ ਕਿਸੇ ਨਾਲ ਕੋਈ ਬਹਿਸ ਨਹੀਂ।
ਜੀ, ਕੋਈ ਸ਼ਿਕਾਇਤ ਦਿੱਤੀ ਹੈ ਤੁਸੀਂ?
ਹਾਂਜੀ। ਹਾਂਜੀ, ਮੈਂ ਸਮਰਾਲੇ ਸ਼ਿਕਾਇਤ ਦਰਜ ਕੀਤੀ ਹੋਈ ਆ। ਰਾਤੀ ਗਈ ਸੀਗੀ, ਮੈਂ ਇਕੱਲੀ ਗਈ ਸੀ ਕੰਪਲੇਂਟ ਲਿਖਾਉਣ ਪੁਲਿਸ ਥਾਣੇ ਵਿੱਚ ਸਮਰਾਲਾ। ਸਮਰਾਲੇ ਉੱਥੇ ਮੈਂ ਕੰਪਲੇਂਟ ਇਹ ਦਰਜ ਕਰਵਾਈ ਆ ਕਿ ਬਈ ਇੱਦਾਂ ਇੱਦਾਂ ਮੈਂ ਇੱਕ ਆਰਟਿਸਟ ਹਾਂ ਅਤੇ ਇਹਨਾਂ ਨੇ ਮੇਰੀ ਇੱਦਾਂ ਡਿਸਰਿਸਪੈਕਟ ਕੀਤੀ ਆ ਅਤੇ ਮੈਨੂੰ ਮੇਰੀ ਐਫ ਆਈ ਆਰ ਦਰਜ ਕਰੋ। ਫਿਰ ਉਹਨਾਂ ਨੂੰ ਮੈਂ ਆਪਦੀ ਵੀਡੀਓ ਦਿਖਾਈ ਅਤੇ ਉਹਨਾਂ ਨੇ ਦਰਜ ਕੀਤਾ ਮਾਮਲਾ ਅਤੇ ਮੈਨੂੰ ਕਹਿੰਦੇ ਸੀਗੇ ਕਿ ਅਸੀਂ ਦੋ ਚਾਰ ਦਿਨ ਤੱਕ ਆਪਾਂ ਕਰ ਦਿੰਦੇ ਹਾਂ ਇਹ ਤੁਹਾਡਾ ਹੱਲ।
ਇੱਕ ਵੀਡੀਓ ਦਾ ਜ਼ਿਕਰ ਆ ਰਿਹਾ, ਵੀਡੀਓ ਉਹਨਾਂ ਵੱਲੋਂ ਵਾਇਰਲ ਕੀਤੀ ਗਈ ਜਾਂ ਤੁਹਾਡੇ ਵੱਲੋਂ ਵਾਇਰਲ ਕੀਤੀ ਗਈ ਹੈ?
ਨਹੀਂ, ਵੀਡੀਓ ਮੈਨੂੰ ਜਿਨ੍ਹਾਂ ਦਾ ਸ਼ੋਅ ਸੀਗਾ ਉਹਨਾਂ ਨੇ ਪਹਿਲਾਂ ਮੇਰੇ ਮੈਨੇਜਰ ਨੂੰ ਭੇਜੀ ਆ, ਮੈਨੇਜਰ ਨੇ ਮੈਨੂੰ ਭੇਜੀ ਆ ਅਤੇ ਫਿਰ ਮੈਂ ਉਹਦਾ ਰਿਪਲਾਈ ਦਿੱਤਾ ਸੀ ਵੀਡੀਓ ਦਾ ਕਿ ਜੇ ਇੱਜ਼ਤ ਕਰੋਗੇ ਤਾਂ ਕਰਾਉਂਗੇ, ਨਹੀਂ ਤਾਂ ਫਿਰ ਗਾਲਾਂ ਹੀ ਖਾਓਗੇ। ਮੈਂ ਸਿਰਫ ਉਸ ਵੀਡੀਓ ਦਾ ਰਿਪਲਾਈ ਦਿੱਤਾ ਸੀ ਆਪਦੀ ਸਟੋਰੀ 'ਤੇ।
ਜੀ, ਹੁਣ ਕੋਰਟ ਜਾਓਗੇ?
ਬਿਲਕੁਲ ਜਾਵਾਂਗੇ, ਕੋਰਟ ਜਾਵਾਂਗੇ, ਮੈਂ ਮਾਨਹਾਨੀ ਦਾ ਕੇਸ ਕਰੂੰਗੀ, ਉਸ ਬੰਦੇ ਨੂੰ ਮੈਂ ਦੇਖਣਾ ਚਾਹੁੰਦੀ ਹਾਂ। ਹਾਂਜੀ।
ਸੋ ਇਹ ਸਨ ਸਿਮਰ ਸੰਧੂ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਹੈ ਕਿਉਂਕਿ ਸਟੇਜ ਪ੍ਰੋਗਰਾਮ ਦੇ ਦੌਰਾਨ ਜੋ ਕੁਝ ਹੋਇਆ ਉਸ ਦੇ ਬਾਰੇ ਉਹਨਾਂ ਨੇ ਬਰੀਫਲੀ ਦੱਸਿਆ ਕਿ ਅ, ਜਿਹੜਾ ਅ, ਸਟੇਜ ਤੋਂ ਨੀਚੇ ਆ ਕੇ ਪਰਫਾਰਮ ਕਰਨ ਦੇ ਲਈ ਕਿਹਾ ਜਾ ਰਿਹਾ ਸੀ, ਜਿਸ ਤੇ ਉਹਨਾਂ ਨੇ ਮਨਾ ਕਰ ਦਿੱਤਾ, ਤਾਂ ਜਿਹੜੇ ਨੌਜਵਾਨ ਸੀ ਉਹਨਾਂ ਦੇ ਵੱਲੋਂ ਗਲਾਸ ਸੁੱਟਿਆ ਗਿਆ, ਤਾਂ ਪੈਸੇ ਵੀ ਸੁੱਟੇ ਗਏ ਨੇ ਔਰ ਇਹਨਾਂ ਦੇ ਵੱਲੋਂ ਇਹ ਜ਼ਰੂਰ ਕਹਿਣਾ ਹੈ ਕਿ ਇਸ ਬਾਬਤ ਉਹ ਜਿਹੜਾ ਮਾਨਹਾਨੀ ਦਾ ਦਾਅਵਾ ਕਰਨਗੇ। ਲੁਧਿਆਣਾ ਤੋਂ ਰਜਿੰਦਰ ਅਰੋੜਾ, hot news India.